ਪੰਜਾਬ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੁਸ਼ਲ ਅਗਵਾਈ ਹੇਠ ਇੱਕ ਵਿਲੱਖਣ ਪਹਿਲ ਕੀਤੀ ਹੈ, CM ਦੀ ਯੋਗਸ਼ਾਲਾ। CM ਦੀ ਯੋਗਸ਼ਾਲਾ ਨੇ ਪੰਜਾਬ ਦੇ ਲੋਕਾਂ ਦੀ ਰੋਜ਼ਾਨਾ ਦੀ ਰੂਟੀਨ ਨੂੰ ਬਦਲ ਦਿੱਤਾ ਹੈ। ਹੁਣ ਉਹ ਮੁਫਤ ਯੋਗਾ ਸਿਖਲਾਈ ਪ੍ਰਾਪਤ ਕਰਕੇ ਤਣਾਅ ਮੁਕਤ ਜੀਵਨ ਵੱਲ ਵਧ ਰਹੇ ਹਨ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ।
ਤੁਹਾਨੂੰ ਸਿਰਫ 7669400500 ਤੇ ਇੱਕ missed call ਦੇਣੀ ਹੈ। ਇਸ ਤੋਂ ਬਾਅਦ ਪੰਜਾਬ ਸਰਕਾਰ ਦੁਆਰਾ ਪ੍ਰਮਾਣਿਤ ਯੋਗਾ ਇੰਸਟ੍ਰਕਟਰ ਦੁਆਰਾ ਮੁਫਤ ਯੋਗਾ ਸਿਖਲਾਈ ਕੈਂਪ ਦਾ ਆਯੋਜਨ ਕੀਤਾ ਜਾਵੇਗਾ। ਕੈਂਪ ਲਗਾਉਣ ਲਈ ਇਲਾਕੇ ਦੇ ਘੱਟੋ-ਘੱਟ 25 ਲੋਕਾਂ ਨੂੰ ਇਕੱਠੇ ਯੋਗਾ ਅਭਿਆਸ ਲਈ ਆਪਣੀ ਰਜ਼ਾਮੰਦੀ ਦੇਣੀ ਹੁੰਦੀ ਹੈ ਅਤੇ ਨਾਲ ਹੀ ਇੱਕ ਅਜਿਹੀ ਥਾਂ ਦੀ ਲੋੜ ਹੁੰਦੀ ਹੈ ਜਿੱਥੇ ਆਸਾਨੀ ਨਾਲ ਸਾਰੇ ਜਣੇ ਰਲ ਮਿਲ ਕੇ ਯੋਗਾ ਕਰ ਸਕਣ।
ਸਾਨੂੰ ਬੇਹੱਦ ਫਾਇਦਾ ਹੋਇਆ ਇਸ ਚੀਜ਼ ਦਾ। ਕਈ ਤਰ੍ਹਾਂ ਦੇ ਆਸਣ ਜਿਹੜੇ ਅਸੀਂ ਸਿੱਖੇ ਆ, ਸਾਡੀ ਬਾਡੀ ਦੇ ਵਿੱਚ ਫਲੈਕਸੀਬਿਲਿਟੀ ਬਹੁਤ ਆਈ ਹੈ, ਸਾਡੀ ਲੰਗਸ ਬਹੁਤ ਵਧੀਆ ਇੰਪਰੂਵ ਹੋਏ।
ਮੇਰੀ PCOD ਦੀ ਪ੍ਰੋਬਲਮ ਸਾਰੀ ਯੋਗਾ ਕਰਕੇ ਠੀਕ ਹੋਈ ਆ। ਮੈਂ ਆਪਣਾ 10 ਕਿਲੋ weight ਵੀ ਰਿਡਿਊਸ ਕੀਤਾ।
CM ਦੀ ਯੋਗਸ਼ਾਲਾ ਜਨ ਅੰਦੋਲਨ ਬਣ ਚੁੱਕਿਆ ਹੈ, ਜੋ ਪੰਜਾਬ ਦੇ ਹਰ ਬਾਸ਼ਿੰਦੇ ਨੂੰ ਇੱਕ ਸਿਹਤਮੰਦ ਜੀਵਨ ਦਾ ਤੋਹਫਾ ਦੇ ਰਹੀ ਹੈ।